ਲੁਧਿਆਣੇ ਜ਼ਿਲ੍ਹਾ Taxation Bar Association Sales Tax ਦੇ ਵੱਲੋਂ 2025-26 ਦੇ ਕਾਰਜਕਾਲ ਦੇ ਲਈ ਨਵੀਂ ਟੀਮ ਦਾ ਚੋਣ ਹੈ ਜਿਹੜਾ ਮੁਕੰਮਲ ਹੋ ਗਿਆ। ਚੋਣਾਂ ਦੇ ਵਿੱਚ ਸਾਰੇ ਅਹੁਦਿਆਂ ਤੇ ਕਿਸੇ ਵੀ ਹੋਰ ਜਿਹੜੇ ਉਮੀਦਵਾਰ ਦੇ ਨਾਮਾਂਕਨ ਨਾ ਭਰਨ ਦੇ ਕਾਰਨ ਨਵੀਂ ਕਾਰਜਕਾਰਿਣੀ ਦਾ ਨਿਰਵਿਰੋਧ ਗਠਨ ਹੈ ਜਿਹੜਾ ਕੀਤਾ ਗਿਆ। ਸੋ ਦੱਸ ਦਈਏ ਕਿ ਇਸੇ ਨਾਲ ਉਪ ਪ੍ਰਧਾਨ ਦੇ ਅਹੁਦੇ ਤੇ ਵਿਵੇਕ ਸ਼ਰਮਾ, ਨਰੇਸ਼ ਗਾਬਾ ਨੂੰ ਸਕੱਤਰ, ਵਿੱਤ ਸਕੱਤਰ ਹੈ ਜਿਹੜਾ ਲਵਿਸ਼ ਢਿੰਗਰਾ ਤੇ ਅਮਰਦੀਪ ਸੋਖੀ ਨੂੰ ਸੰਯੁਕਤ ਸਕੱਤਰ ਦੇ ਅਹੁਦੇ ਤੇ ਸੁਸ਼ੋਭਿਤ ਕੀਤਾ ਗਿਆ ਹੈ।
ਮੈਂ ਸਾਕੇਤ ਗਰਗ, President, elected President as a DTBA Sale Tax Ludhiana for the year 2025-26। ਮੈਂ ਸਾਰਿਆਂ ਦੇ ਜਿਹੜਾ ਹੈ ਉਹ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਲੈਕਟ ਕੀਤਾ। ਜੋ ਬਾਰ ਮੈਂਬਰਸ ਦੀਆਂ ਪ੍ਰੋਬਲਮ ਆ ਰਹੀਆਂ ਰਿਗਾਰਡਿੰਗ ਕੋਈ ਰਿਫੰਡਸ ਜਾਂ ਹੋਰ ਮੈਟਰਸ ਤੇ, ਉਹ ਪੂਰਾ ਕੋਸ਼ਿਸ਼ ਕਰਾਂਗੇ ਕਿ ਉਹ ਸੌਰਟ ਆਊਟ ਹੋਣ, ਕਿਉਂਕਿ ਇਸ ਟਾਈਮ ਤੇ ਜਿਹੜਾ ਹੈ ਬਿਜ਼ਨਸ 'ਚ ਵੀ ਬਹੁਤ ਮੰਦਾ ਹੈ। ਅਸੀਂ ਕੋਸ਼ਿਸ਼ ਇਹ ਰਹੇਗੀ, ਜਿਹੜੀਆਂ ਬਿਜ਼ਨਸਮੈਨ ਨੂੰ ਵੀ ਜਿਹੜੀਆਂ ਪ੍ਰੋਬਲਮਸ ਆ ਰਹੀਆਂ, ਉਹਨੂੰ ਜਲਦੀ ਤੋਂ ਜਲਦੀ ਸੌਰਟ ਆਊਟ ਕਰਵਾਈਏ ਡਿਪਾਰਟਮੈਂਟ ਤੋਂ, ਤਾਂ ਕਿ ਮੈਂਬਰਸ ਨੂੰ ਜਿਹੜੀਆਂ ਪਰੇਸ਼ਾਨੀਆਂ ਹੋ ਰਹੀਆਂ, ਉਹਨਾਂ ਨੂੰ ਦੂਰ ਕੀਤਾ ਜਾਏ।
ਕਿੰਨੇ ਮੈਂਬਰਸ ਨੇ ਅੱਜ ਭਾਗ ਲਿਆ ਜਿਨ੍ਹਾਂ ਨੇ ਇਲੈਕਸ਼ਨ ਵਿੱਚ ਸ਼ਾਮਲ ਸੀ?
ਸਾਡੇ ਮੋਰ ਦੈਨ 350 ਮੈਂਬਰ ਬਾਰ ਦੇ ਸ਼ਾਮਿਲ ਸੀਗੇ ਇਲੈਕਸ਼ਨ 'ਚ ਤੇ ਸਾਰਿਆਂ ਨੇ ਜਿਹੜਾ ਯੂਨੈਨਿਮਸਲੀ ਸਾਡੀ ਟੀਮ ਨੂੰ ਇਲੈਕਟ ਕੀਤਾ ਹੈ। ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਕੋਈ ਵੀ ਲੜਾਈ ਝਗੜੇ ਦੇ ਸਾਰੇ ਇਲੈਕਸ਼ਨ ਜਿਹੜੇ ਆ ਉਹ ਸਾਡੇ ਯੂਨੈਨਿਮਸਲੀ ਇਲੈਕਟ ਹੋਏ ਆ ਤੇ ਅੱਗੇ ਵੀ ਕਾਫੀ ਦੇਰ ਤੋਂ ਦੀ ਸਾਡੇ ਯੂਨੈਨਿਮਸਲੀ ਇਲੈਕਟ ਹੋ ਰਹੇ ਆ, ਕਿਉਂਕਿ ਸਾਰੀ ਬਾਰ ਜਿਹੜੀ ਆ ਉਹ ਯੂਨਾਈਟਿਡ ਹੈ। ਇਸ ਲਈ ਜਿਹੜਾ ਇਲੈਕਸ਼ਨ ਪ੍ਰੋਸੈਸ ਜਿਹੜਾ ਉਹਨੂੰ ਨਾ ਕੰਟੀਨਿਊ ਕਰਦੇ ਹੋਏ ਹਰ ਇੱਕ ਨੇ ਯੂਨੈਨਿਮਸਲੀ ਪਾਰਟਿਸਿਪੇਟ ਕੀਤਾ।
ਕਿਸ ਤਰ੍ਹਾਂ ਦੀ ਐਕਟੀਵਿਟੀਜ਼ ਕਰਵਾਈ ਜਾਏਗੀ?
ਸਾਡੇ ਵੱਲੋਂ ਪੂਰੀਆਂ ਇਹ ਹੋਏਗੀ ਕਿ ਆਫੀਸਰ ਨਾਲ ਜਾਂ ਕੋਈ ਡਿਪਾਰਟਮੈਂਟਲ ਕੋਈ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਸੌਰਟ ਆਊਟ ਕੀਤਾ ਜਾਏ। ਕਈ ਵਾਰ GST 'ਚ ਵੀ ਬਹੁਤ ਸਾਰੀਆਂ ਪ੍ਰੋਬਲਮਸ ਇੱਦਾਂ ਦੀਆਂ, ਕਿਉਂਕਿ GST ਨੂੰ ਆਇਆਂ ਨੂੰ ਚਾਹੇ 5 ਸਾਲ ਹੋ ਗਏ ਹੈ, ਲੇਕਿਨ ਅਜੇ ਵੀ ਬਹੁਤ ਸਾਰੀਆਂ ਪ੍ਰੋਬਲਮਸ ਉੱਦਾਂ ਦੀਆਂ ਉੱਦਾਂ ਹੀ ਹੈ, ਜਿਹੜੀਆਂ ਕਿ ਸੌਰਟ ਆਊਟ ਨਹੀਂ ਹੋ ਪਾ ਰਹੀਆਂ। ਸਾਡੀ ਪੂਰੀ ਕੋਸ਼ਿਸ਼ ਹੋਏਗੀ local department plus higher level ਤੇ ਵੀ ਜੋ ਸਾਡੇ ਕੋਲ ਵੱਧ ਤੋਂ ਵੱਧ ਜਿਹੜਾ ਵਰਕ ਹੋਏਗਾ, ਉਹ ਕੋਸ਼ਿਸ਼ ਕਰਾਂਗੇ ਕਰਾਂਗੇ।
ਮੈਂ ਵਿਵੇਕ ਸ਼ਰਮਾ ਐਡਵੋਕੇਟ, ਜੋ ਕਿ ਅੱਜ ਯੂਨੈਨਿਮਸਲੀ ਵਾਈਸ ਪ੍ਰੈਜ਼ੀਡੈਂਟ ਸਿਲੈਕਟ ਹੋਇਆ ਤੇ ਸਾਡੀ ਸਾਰੀ ਟੀਮ ਬੈਠੇ, ਜਿੱਦਾਂ ਸਾਡੇ ਪ੍ਰਧਾਨ ਸ਼੍ਰੀ ਸਾਕੇਤ ਗਰਗ ਜੀ ਨੇ ਦੱਸਿਆ ਕਿ ਸਾਡੀ ਟੀਮ ਕੋਲ ਟਾਈਮ ਘੱਟ ਹੈ ਪਰ ਕੰਮ ਜ਼ਿਆਦਾ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਮਿਲ ਜੁਲ ਕੇ ਜਿੰਨੀ ਬਾਰ ਮੈਂਬਰਸ ਨੂੰ ਪ੍ਰੋਬਲਮ ਆ ਰਹੀ ਹੈ ਔਰ ਲੀਗਲ ਫਰਟਰਨਿਟੀ ਲਈ ਅਸੀਂ ਜੋ ਕਰ ਸਕੀਏ ਬੈਸਟ, ਅਸੀਂ ਉਹ ਕਰਾਂਗੇ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਵੀ ਅਸੀਂ ਜਿੰਨੇ ਘੱਟ ਸਮੇਂ 'ਚ ਵਧੀਆ ਤੋਂ ਵਧੀਆ ਕੰਮ ਕਰ ਸਕੀਏ ਔਰ ਆਪਣੇ ਵਕੀਲ ਭਰਾਵਾਂ ਨੂੰ ਨਾਲ ਲੈ ਕੇ ਜਾ ਕੇ ਕਰ ਸਕੀਏ। ਬਹੁਤ ਵਧੀਆ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਰਹੇਗੀ। ਇਸੇ ਨਾਲ ਮੈਂ thanks ਵੀ ਕਰਦਾ ਮੀਡੀਆ ਦਾ, ਜਿਨ੍ਹਾਂ ਨੇ ਸਾਨੂੰ ਅੱਜ ਟਾਈਮ ਦਿੱਤਾ ਤੇ ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ। Thanks.
ਅੱਜ ਸਾਡੇ 2025-26 ਦੀ ਨਵੀਂ ਟੀਮ ਚੁਣੀ ਗਈ ਹੈ, ਜਿਹਦੇ ਵਿੱਚ ਸਾਰੀ ਹੀ ਟੀਮ ਬਹੁਤ ਅੱਛੀ ਮਿਲੀ ਹੈ ਮੈਨੂੰ। ਮੈਂ 2015 ਦੇ ਵਿੱਚ ਵੀ ਬਾਰ ਨੂੰ ਸਰਵ ਕਰ ਚੁੱਕਿਆ ਐਜ਼ ਏ ਜੁਆਇੰਟ ਸੈਕਟਰੀ ਤੇ ਉਦੋਂ ਵੀ ਜੋ ਮੇਰੇ ਤੋਂ ਬੈਸਟ ਬੈਸਟ ਹੋਇਆ ਬਾਰ ਦੀ ਸੇਵਾ ਕਰਨ ਲਈ ਮੈਂ ਕੀਤੀ ਹੈ ਤੇ ਕੋਸ਼ਿਸ਼ ਕਰਾਂਗਾ ਉਸੇ ਹੀ ਨਕਸ਼ੇ ਕਦਮਾਂ 'ਤੇ ਚੱਲਦੇ ਹੋਏ ਮੈਂ ਇਸ ਬਾਰ ਵੀ ਬਾਰ ਦੀ ਪੂਰੀ ਸੇਵਾ ਕਰਾਂਗਾ ਔਰ ਜੋ ਬਾਰ ਦੇ ਮੈਂਬਰਸ ਨੂੰ ਜੋ ਜੋ ਦਿੱਕਤਾਂ ਆ ਰਹੀਆਂ, ਆਪਾਂ ਉਹਨੂੰ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਮੈਂ ਇਹ ਵੀ ਆਪਣੇ ਮੈਂਬਰਸ ਤੋਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ, ਸਾਰੀ ਜਿੱਤੀ ਹੋਈ ਟੀਮ ਵੱਲੋਂ, ਕਿ ਅਸੀਂ ਬੈਸਟ ਤੋਂ ਬੈਸਟ ਕਰਕੇ ਦਿਖਾਵਾਂਗੇ।
ਮੈਂ ਲਵਿਸ਼ ਢੀਂਗੜਾ ਐਡਵੋਕੇਟ, ਇਸ ਵਾਰੀ ਫਾਈਨਾਂਸ ਸੈਕਟਰੀ ਦੀ ਪੋਸਟ ਲਈ ਇਲੈਕਟ ਹੋਇਆ, ਯੂਨੈਨੀਮਸਲੀ ਇਲੈਕਟ ਹੋਇਆ। ਸਾਰੇ ਬਾਰ ਮੈਂਬਰ ਦਾ ਸਭ ਤੋਂ ਪਹਿਲੇ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਐਜ਼ ਫਾਈਨਾਂਸ ਸੈਕਟਰੀ ਸੇਵਾ ਦਾ ਮੌਕਾ ਦਿੱਤਾ। ਫਿਊਚਰ ਵਿੱਚ ਵੀ, ਜਿਵੇਂ ਕਿ ਸਾਰਿਆਂ ਨੇ ਦੱਸਿਆ ਸੀ, ਸਾਰੀ ਟੀਮ ਵੱਲੋਂ ਜੋ ਬੈਸਟ ਹੋ ਸਕਿਆ ਐਡਵੋਕੇਟਸ ਲਈ, ਜਿਹੜੀਆਂ ਪ੍ਰੋਬਲਮ GST 'ਚ ਫੇਸ ਹੋ ਰਹੀਆਂ ਤੇ ਉਹਨਾਂ ਨੂੰ ਸੋਲਵ ਕਰਾਂਗੇ ਤੇ ਅੱਗੇ ਆਉਣ ਵਾਲੇ ਟਾਈਮ ਵੀ ਵੱਧ ਤੋਂ ਵੱਧ ਜੋ ਸੇਵਾ ਕਰ ਸਕੇ, ਜੋ ਡਿਊਟੀ ਲਗਾਈ ਜਾਏਗੀ, ਉਹਦੇ ਵਿੱਚ ਪਾਰਟੀਸਪੇਟ ਕਰਕੇ ਸਾਰਿਆਂ ਦਾ ਸਹਿਯੋਗ ਦੇਵਾਂਗੇ। Thank.
ਮੈਂ ਅਮਰਦੀਪ ਸੁੱਖੀ ਐਡਵੋਕੇਟ। ਜਿਵੇਂ ਕਿ ਯੂਨੈਨੀਮਸਲੀ ਅੱਜ ਇਲੈਕਸ਼ਨ ਦੇ ਵਿੱਚ ਸਾਨੂੰ ਇਲੈਕਟ ਕੀਤਾ ਗਿਆ ਜੀ ਐਜ਼ ਏ ਜੁਆਇੰਟ ਸੈਕਟਰੀ। ਸਾਡੀ ਪੂਰੀ ਟੀਮ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਜੀ ਇਹ ਕਿ ਅਸੀਂ ਪੂਰੇ ਬਾਰ ਮੈਂਬਰ ਦੀ ਜੋ ਜੋ ਪ੍ਰੋਬਲਮ ਆਉਂਦੀ ਹੈ, ਅਸੀਂ ਪੂਰੀ ਕਰੀਏ ਉਹ, ਤੇ ਬਾਰ ਮੈਂ ਆਪਣੇ ਪੂਰਾ ਬੈਸਟ ਦੇਵਾਂਗੇ ਅਸੀਂ, ਤਾਂ ਕਿ ਬਾਰ ਮੈਂਬਰ ਨੂੰ ਕੋਈ ਪ੍ਰੋਬਲਮ ਨਾ ਆਵੇ ਇੱਥੇ। Thank you.
Ludhiana live ਲਈ ਹਨੀ ਦੀ ਰਿਪੋਰਟ।